ਮੈਂ ਇਹੀ ਗੱਲ ਕਹਿ ਰਿਹਾ ਵੀ ਕਾਂਗਰਸ ਹਮੇਸ਼ਾ ਪੰਜਾਬ ਨੂੰ ਇਗਨੋਰ ਕਰਦੀ ਆ। ਮੈਂ ਤਾਂ ਇੱਕ ਮਤਲਬ ਇਹ ਪਹਿਲਾਂ ਵੀ ਗੱਲ ਕਹਿੰਦਾ ਸੀ, ਅੱਜ ਇਹ ਅਫਸੋਸ ਹੋਇਆ ਦੇਖ ਕੇ। ਪਿਛਲੀ ਵਾਰ ਵੀ ਕਿੰਨੇ ਐਮਪੀ ਸੀ? ਅੱਠ ਐਮਪੀ ਸੀ ਪਿਛਲੀ ਵਾਰ ਕਾਂਗਰਸ ਪਾਰਟੀ ਦੇ ਅੱਠ ਐਮਪੀ। ਹਜੇ ਕਿ ਮੈਨੂੰ ਕੋਈ ਲੈਣਾ ਦੇਣਾ ਨਹੀਂਗਾ ਕਾਂਗਰਸ ਨਾਲ, ਪਰ ਮੈਨੂੰ ਦੁੱਖ ਬੜਾ ਹੋਇਆ। ਇਸ ਵਾਰ ਵੀ ਕਾਂਗਰਸ ਪੰਜਾਬ ਨੇ ਸੱਤ ਜਿਤਾ ਕੇ ਭੇਜੇ ਤੇ ਸੱਤਾਂ ਦੇ ਵਿੱਚੋਂ ਸਭ ਤੋਂ ਸੀਨੀਅਰ ਕੌਣ ਨੇ? ਉਹਦੇ ਵਿੱਚ ਔਜਲਾ ਸਾਹਿਬ, ਜਿਹੜੇ ਤਿੰਨ ਵਾਰ ਐਮਪੀ ਬਣੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਦੂਜੇ ਪਾਸੇ ਜੇ ਲਾਓ ਅਨੰਦਪੁਰ ਸਾਹਿਬ, ਤੁਸੀਂ ਇਸ ਵਾਰ ਚੰਡੀਗੜ੍ਹੋਂ ਚਲੇ ਗਏ, ਮਨੀਸ਼ ਤਿਵਾੜੀ ਜੀ, ਜਿਹੜਿਆਂ ਨੇ ਪੰਜ ਵਾਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਲੜੀਆਂ, ਸਭ ਤੋਂ ਸੀਨੀਅਰ ਨੇ। ਤੇ ਇੱਕ ਵੀ ਉਦੋਂ ਬਾਅਦ ਤੁਸੀਂ ਲਾ ਲਓ ਚੀਫ ਮਿਨਿਸਟਰ ਚੰਨੀ ਜੀ ਪੰਜਾਬ ਦੇ ਰਹੇ ਆ, ਉਦੋਂ ਸੀਨੀਅਰ ਕੀ? ਇੱਕ ਡਿਪਟੀ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹ ਨੇ। ਦੂਜੇ ਪਾਸੇ ਹੋਰ ਮੈਂਬਰ ਪਾਰਲੀਮੈਂਟ ਵੀ ਨੇ। ਇੱਕ ਵੀ ਜਿਹੜੀ ਜਗ੍ਹਾ ਏ ਉਹ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੂੰ ਨਹੀਂ ਦਿੱਤੀ ਜਾਂਦੀ। ਮੈਂ ਹਜੇ ਕੋਈ ਕਹਿਣ ਵਾਲਾ ਨਹੀਂਗਾ, ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ। ਜਦੋਂ ਲੀਡਰ ਉਹ ਬਣ ਗਏ, ਉਦੋਂ ਬਾਅਦ ਕੀ ਗੱਲ ਪੰਜਾਬ ਦਾ ਕੋਈ ਡਿਪਟੀ ਲੀਡਰ ਨਹੀਂ ਬਣਦਾ ਸੀ? ਜਿਹੜੀਆਂ ਸਭ ਤੋਂ ਵੱਧ ਸੀਟਾਂ ਜਿਹੜੀਆਂ ਪਿਛਲੀ ਵਾਰ ਤਾਂ ਅੱਠ ਦਿੱਤੀਆਂ ਕਾਂਗਰਸ ਨੇ, ਇਸ ਵਾਰ ਤਾਂ ਸੱਤ ਜਿੱਤੀਆਂ। ਮੈਂ ਇਹੀ ਕਹਿਣਾ ਚਾਹੁੰਦਾ ਕਾਂਗਰਸੀਆਂ ਨੂੰ ਵੀ ਕਾਹਦੇ ਲਈ, ਕਿਸ ਲਈ ਵੋਟ ਪਾਉਂਦੇ ਹੋ, ਜਦੋਂ ਅੱਜ ਸਭ ਤੋਂ ਜਿਹੜਾ ਤਿੰਨ ਸੀਟਾਂ ਐ ਸ਼ਾਇਦ ਮੇਰੀ ਖਿਆਲ ਨਾਲ ਅਸਾਮ ਚ ਆਈਆਂ ਏ, ਉੱਥੇ ਦੇ ਗੌਰਵ ਗੋਗੋਈ ਜੀ ਨੂੰ ਡਿਪਟੀ ਲੀਡਰ ਬਣਾਇਆ ਏ। ਉਦੋਂ ਬਾਅਦ ਜਿਹੜੇ ਦੋ ਬੰਦੇ ਵਿਪ ਉਹ ਬਣਾਏ ਨੇ, ਉਹ ਵੀ ਹੋਰ ਸਟੇਟਾਂ ਦੇ ਆ। ਤੇ ਇੰਨੀ ਐਸਸੀ ਪਰਿਵਾਰਾਂ ਨੂੰ ਤਾਂ ਖਾਸ ਤੌਰ ਇੰਨੀ ਨਫ਼ਰਤ ਆ ਵੀ ਜਿਹੜੇ ਉਹਨਾਂ ਦੇ ਸੁਰੇਸ਼ ਜੀ ਸੁਰੇਸ਼ ਜੀ ਸੱਤ ਵਾਰ ਦੇ ਐਮਪੀ ਨੇ ਤੇ ਉਹਨਾਂ ਨੂੰ ਉਹਨਾਂ ਨੇ ਸਪੀਕਰ ਦੀ ਪੋਸਟ ਲਈ ਖੜਾ ਕੀਤਾ, ਸਪੀਕਰ ਦੀ ਪੋਸਟ ਲਈ ਖੜਾ ਕੀਤਾ, ਉਹਨਾਂ ਨੂੰ ਅੱਜ ਚੀਫ ਵਿਪ ਬਣਾਇਆ ਏ। ਲੀਡਰ ਤਾਂ ਕੀ ਬਣਾਉਣਾ, ਡਿਪਟੀ ਲੀਡਰ ਤਾਂ ਕੀ ਬਣਾਉਣਾ, ਚੀਫ ਵਿਪ ਬਣਾਇਆ। ਚਲੋ ਉਹ ਅਲੱਗ ਗੱਲ ਆ, ਪਰ ਮੈਂ ਇਹ ਕਹਿਣਾ ਚਾਹੁੰਦਾ, ਅੱਜ ਮੈਂ ਪੰਜਾਬ ਦੀ ਧਰਤੀ ਤੇ ਖੜਾ, ਬੜੀ ਆਸ ਸੀ ਵੀ ਪੰਜਾਬ ਦੇ ਲੋਕਾਂ ਨੇ ਸੱਤ ਮੈਂਬਰ ਪਾਰਲੀਮੈਂਟ ਜਿਹੜੇ ਉਹ ਜਿਤਾਏ ਆ, ਜਿਹਦੇ ਵਿੱਚ ਇੱਕ ਕਾਂਗਰਸ ਪਾਰਟੀ ਦਾ ਪ੍ਰਧਾਨ ਵੀ ਆ, ਇੱਕ ਡਿਪਟੀ ਚੀਫ ਮਿਨਿਸਟਰ ਰਿਹਾ ਕਾਂਗਰਸ ਦਾ, ਇੱਕ ਚੀਫ ਮਿਨਿਸਟਰ ਰਿਹਾ ਏ। ਦੂਜੇ ਗੁਰੂ ਘਰ ਤੋਂ ਇਹ ਆਸੀ ਅੰਮ੍ਰਿਤਸਰ ਸ੍ਰੀ ਗੁਰੂ ਸਾਡੀ ਪਵਿੱਤਰ ਧਰਤੀ ਆ ਗੁਰੂਆਂ ਦੀ, ਸ਼੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਸਾਡਾ ਦਰਬਾਰ ਸਾਹਿਬ ਆ, ਉੱਥੇ ਦੇ ਐਮਪੀ ਤੀਜੀ ਵਾਰ ਜਿੱਤ ਕੇ ਗਏ ਆ। ਤੇ ਉਹਨਾਂ ਨੇ ਪਾਰਲੀਮੈਂਟ 'ਚ ਰੋਜ਼ ਮੈਂ ਸਮਝਦਾ ਸਭ ਦੇ ਵਿਚਾਰਿਆਂ ਦੇ ਜਿਹੜੇ ਸੰਘ ਨੇ, ਜਿਹੜੇ ਗਲੇ ਨੇ, ਉਹ ਨਾਰੇ ਲਾਉਂਦੇ ਲਾਉਂਦੇ ਮੁਰਦਾਬਾਦ ਪਾਟ ਗਏ। ਤੇ ਅੱਜ ਵੀ ਮੈਂ ਕਹਿੰਦਾ ਕਿਸੇ ਪੰਜਾਬੀ ਨੂੰ ਜਿਹੜਾ ਐਮਪੀ ਆ ਉਹਨੂੰ ਹੁਣ ਅੱਜ ਤੋਂ ਬਾਅਦ ਕੋਈ ਉੱਥੇ ਕਾਂਗਰਸ ਖਾਤਰ ਨਾਰੇ ਨਹੀਂ ਲਾਉਣੇ ਚਾਹੀਦੇ, ਵਿਰੋਧ ਨਹੀਂ ਕਰਨਾ ਚਾਹੀਦਾ। ਮੈਂ ਅਹੁਦੇ ਦੀ ਗੱਲ ਨਹੀਂ ਹੁੰਦੀ, ਕਾਂਗਰਸ ਪਾਰਟੀ ਪਰ ਇਸ ਤਰੀਕੇ ਨਾਲ ਦੁਸ਼ਮਣ ਆ ਪੰਜਾਬ ਦੀ ਵੀ ਇੰਨੇ ਐਮਪੀ ਜਿਤਾ ਕੇ ਵੀ ਇੱਕ ਵੀ ਪਾਰਲੀਮੈਂਟ ਦੇ ਅਹੁਦਾ ਦੇਣੋਂ ਕਾਂਗਰਸ ਪਾਰਟੀ ਨਫ਼ਰਤ ਕਰਦੀ ਆ।
ਲੱਗਦਾ ਲੱਗਦਾ ਜੀ
ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਐਮਪੀ ਨੇ, ਉਹਨਾਂ ਨੇ ਕੀ ਮਾੜਾ ਕੀਤਾ ਜੀ? ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਇੰਨਾ ਉੱਥੇ ਸੰਘ ਪਾੜ ਪਾੜ ਰੋਜ਼ ਮੁਰਦਾਬਾਦ ਮੁਰਦਾਬਾਦ ਕਰਕੇ ਪ੍ਰਧਾਨ ਮੰਤਰੀ ਸਰਕਾਰ ਦੇ, ਬੇਸ਼ੱਕ ਉੱਤੋਂ ਜ਼ਰੂਰ ਕਹਿਣਗੇ ਜਦੋਂ ਤੁਸੀਂ ਪੁੱਛੋਗੇ ਵੀ ਨਹੀਂ ਅਸੀਂ ਤਾਂ ਕਾਂਗਰਸ ਦੇ ਸਿਪਾਹੀ ਆ, ਪਰ ਮੈਨੂੰ ਪਤਾ, ਮੇਰੀ ਬਹੁਤਾਂ ਨਾਲ ਗੱਲ ਹੋਈ ਆ, ਪਾਰਲੀਮੈਂਟ 'ਚ ਹੋਈ ਆ, ਤੇ ਉਹਨਾਂ ਦਾ ਦਿਲ ਬੜਾ ਅੰਦਰੋਂ ਦੁਖਿਆ ਏ। ਉਹ ਕਹਿ ਨਹੀਂ ਸਕਦੇ ਪਾਰਲੀਮੈਂਟ ਇਹ ਇਹ ਗੱਲਾਂ। ਦੂਜੇ ਪਾਸੇ ਪਾਰਟੀਆਂ ਨੂੰ ਉਹ ਕੀ ਕਹਿਣਗੇ? ਦੂਜੇ ਪਾਸੇ ਪਾਰਟੀ ਅੱਜ ਜੇ ਸੱਤਾ 'ਚ ਪਾਰਟੀ 'ਚ ਉਹਨੇ ਪੰਜਾਬ ਨੂੰ, ਮੈਂ ਤਾਂ ਵੀ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਵੀ ਉਹਨਾਂ ਨੇ ਪੰਜਾਬ ਨੂੰ ਕੇਂਦਰ ਦੀ ਸੱਤਾ ਦੇ ਵਿੱਚ ਉਹਨਾਂ ਨੇ ਉਹ ਭਾਗੀਦਾਰ ਬਣਾਇਆ। ਪਰ ਅੱਜ ਕਾਂਗਰਸ ਨੇ ਯਾਰ ਮੈਨੂੰ ਦੁੱਖ ਹੁੰਦਾ, ਮਨੀਸ਼ ਤਿਵਾੜੀ ਸਾਹਿਬ ਵਰਗੇ ਸੀਨੀਅਰ ਬੰਦੇ ਰੋਲ ਕੇ ਰੱਖਤੇ।
ਸਰ, ਅਣਗੌਲਿਆ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਪੰਜਾਬ ਨੂੰ ਜਿਹੜਾ
ਤੁਸੀਂ ਆਪ ਦੇਖੋ, ਪਿਛਲੀ ਵਾਰ ਅੱਠ ਅੱਠ ਐਮਪੀ ਸਾਰਿਆਂ ਨੂੰ ਨਾ ਮੈਨੂੰ ਕਿੱਥੇ ਲਾਇਆ ਗਿਆ?
ਤੁਹਾਨੂੰ ਵਿਪ ਲੀਡਰ ਲਗਾਇਆ ਗਿਆ ਸੀ।
ਮੈਨੂੰ ਤਾਂ ਇਹ ਇਹੀ ਤਾਂ ਇਹੀ ਤਾਂ ਗੱਲ ਆ ਵੀ ਕਾਂਗਰਸ ਪਾਰਟੀ ਆ ਜਿਹੜੀ, ਉਹ ਕਿਸੇ ਨੂੰ ਵੀ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਉਹ ਪੁੱਛਣ ਨੂੰ ਤਿਆਰ ਨਹੀਂ। ਤੇ ਇੰਨੀ ਨਫ਼ਰਤ ਆ ਪੰਜਾਬੀਆਂ ਪ੍ਰਤੀ, ਇੰਨੀ ਨਫ਼ਰਤ ਆ ਪੰਜਾਬ ਪ੍ਰਤੀ ਵੀ ਅੱਜ ਵੀ ਸੱਤ ਐਮਪੀ ਦਿੱਤੇ ਹੁਣ ਉਹ ਚੋਂ ਇੱਕ ਨੂੰ ਕੋਈ ਅਹੁਦਾ ਨਾ ਦਿੱਤਾ ਪਾਰਲੀਮੈਂਟ 'ਚ। ਤੇ ਮੈਂ ਤੁਹਾਨੂੰ ਗਿਣਾਇਆ ਕਿਹੜਾ ਸਾਬਕਾ ਮੁੱਖ ਮੰਤਰੀ ਹੈ, ਕਿਹੜਾ ਸਾਬਕਾ ਡਿਪਟੀ ਡਿਪਟੀ ਮੁੱਖ ਮੰਤਰੀ ਆ, ਕਿਹੜਾ ਉੱਥੇ ਕਾਂਗਰਸ ਦਾ ਪ੍ਰਧਾਨ ਆ, ਸਾਰਿਆਂ ਨੂੰ ਵਿਹਲੇ ਕਰਕੇ ਤੋਰਤਾ। ਅੱਜ ਮੈਂ ਸਮਝਦਾ ਇਹ ਪੰਜਾਬ ਦੇ ਕਾਂਗਰਸ ਨੂੰ ਤੇ ਪੰਜਾਬ ਦੇ ਵੋਟਰਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾ ਪਾ ਤੋਰਦੇ ਆ, ਹਾਈ ਕਮਾਂਡ ਬਿਲਕੁਲ ਇਹਨਾਂ ਦਾ ਕੋਈ ਮੁੱਲ ਨਹੀਂ ਪਾਉਂਦੀ।
ਜਲੰਧਰ 'ਚ ਭਾਜਪਾ ਤੋਂ ਥੱਲੇ ਰਹੀ ਆ ਕਾਂਗਰਸ ਪਾਰਟੀ, ਤੀਜੇ ਨੰਬਰ ਤੇ ਆਈ ਹੈ, ਕਿਵੇਂ ਦੇਖਦੇ ਹੋ, ਕਿਹਦੀ ਜ਼ਿੰਮੇਵਾਰੀ, ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਦੇਖੋ ਗੱਲ ਇਹ ਆ, ਹਰ ਬੰਦਾ ਮੁੱਖ ਮੰਤਰੀ ਦਾ ਦਾਅਵੇਦਾਰ ਆ, ਤੇ ਜਦੋਂ ਉੱਥੇ ਕੋਈ ਪ੍ਰੋਗਰਾਮ ਬਣਦਾ ਸੀ, ਕੋਈ ਕਹਿੰਦਾ ਸੀ ਪ੍ਰਧਾਨ ਦਾ ਬਣਾਓ, ਕੋਈ ਕਹਿੰਦਾ ਸੀ ਐਮਪੀ ਦਾ ਬਣਾਓ, ਕੋਈ ਕਹਿੰਦਾ ਸੀ ਸੀਐਲਪੀ ਲੀਡਰ ਦਾ ਬਣਾਓ। ਇਸ ਕਰਕੇ ਉਹ ਰੋਜ਼ ਕਈ ਘਰਦਿਆਂ ਦੇ ਵੀ ਕਹਿੰਦੇ ਸੀ ਵੀ ਸਾਡੇ ਘਰਦਿਆਂ ਦੇ ਪ੍ਰੋਗਰਾਮ ਵੀ ਰੱਖੋ। ਇਸ ਕਰਕੇ ਜਿਹੜੀ ਕਾਂਗਰਸ ਪਾਰਟੀ ਆ ਉਹ ਬੇਸ਼ੱਕ, ਇੱਕ ਗੱਲ ਮੇਰੀ ਹੋਰ ਸੁਣ ਲਓ, ਕਾਂਗਰਸ ਪਾਰਟੀ ਜਿਹੜੀ ਜਿੱਤੀ ਆ ਸੀਟਾਂ ਉਹ ਸਿਰਫ ਸਮਝੌਤੇ ਕਰਕੇ। ਜਿਹੜਾ ਸਮਝੌਤਾ ਸੀ ਉੱਤੋਂ ਉਰੇ ਤਾਂ ਕੈਂਡੀਡੇਟਾਂ ਨੂੰ ਪਤਾ ਨਹੀਂ ਲੱਗਿਆ। ਮੈਂ ਪੱਪੀ ਪ੍ਰਾਸ਼ਰ ਜੀ ਨੂੰ, ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਦੋ ਦਿਨ ਪਹਿਲਾਂ ਕੈਂਡੀਡੇਟ ਨੂੰ ਨਹੀਂ ਪਤਾ ਲੱਗਿਆ, ਦੋ ਦਿਨ ਪਹਿਲਾਂ ਜਿਹੜਾ ਜਿਹੜਾ ਕੈਂਡੀਡੇਟ ਜਿਤਾਉਣਾ ਸੀ ਉਹ ਦਿੱਲੀ ਵਾਲੇ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਹੈੱਡ ਸੀ ਤੇ ਜਿਹੜੇ ਪੰਜਾਬ ਨਾਲ ਸੰਬੰਧਿਤ ਸੀਗੇ ਜਨਰਲ ਸੈਕਟਰੀ, ਉਹਨਾਂ ਨੇ ਬਹਿ ਕੇ ਉੱਥੇ ਫੈਸਲੇ ਕੀਤੇ ਆ। ਤੇ ਜਿਹੜੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਹਰਾਉਣੇ ਸੀ ਉਹ ਹਰਾਤੇ, ਜਿਹੜੇ ਆਮ ਆਦਮੀ ਦੇ ਹਰਾਉਣੇ ਸੀ ਉਹ ਹਰਾਤੇ। ਇਸ ਕਰਕੇ ਦੋਨਾਂ ਨੇ ਗਠਬੰਧਨ ਹੈ, ਇਹ 'ਚ ਤਾਂ ਕੋਈ ਝੂਠ ਹੀ ਹੈ ਨਹੀਂਗਾ। ਤੇ ਹੁਣ ਕਾਂਗਰਸ ਨੂੰ ਪਤਾ ਲੱਗ ਗਿਆ ਕਿੱਥੇ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਸੱਤਾ 'ਚ ਆਉਣ ਖਾਤਰ ਇਹਨਾਂ ਨੇ ਸਾਰੀਆਂ ਧੋਖਾ ਦਿੱਤਾ ਸਾਰਿਆਂ ਨੂੰ। ਹੁਣ ਡਰਾਮਾ ਕਰਕੇ ਦੋਨੋਂ ਅਲੱਗ-ਅਲੱਗ ਲੜਦੇ ਸੀ। ਹੁਣ ਤਾਂ ਚਲੋ ਅਲੱਗ ਗੱਲ ਆ ਵੀ ਸਰਕਾਰ ਜਦੋਂ ਹੁੰਦੀ ਆ ਬਾਈ ਇਲੈਕਸ਼ਨ ਦੇ ਵਿੱਚ ਤਾਂ ਗਵਰਨਮੈਂਟ ਹੀ ਜਿੱਤਦੀ ਹੁੰਦੀ ਆ, ਤੇ ਅੱਜ ਇੱਕ ਦੂਜੇ ਨੂੰ ਨੰਗਾ ਕਰ ਰਹੇ ਸੀ। ਦਿੱਲੀ ਫੇਰ ਕਹਿੰਦੇ ਜਦੋਂ ਸੀਟਾਂ ਗਿਣਦੇ ਆ ਮੀਡੀਆ ਦੇ ਸਾਹਮਣੇ ਆਉਂਦੀਆਂ, ਫਿਰ ਉਹ ਇੰਡੀਆ ਅਲਾਇੰਸ ਦੀਆਂ ਗਿਣਨ ਲੱਗ ਜਾਂਦੇ ਆ।
ਕਾਂਗਰਸ ਹਾਰੀ ਤੇ ਜਦੋਂ ਉੱਤੇ ਗਿਣਦੇ ਆ ਵੀ ਇੰਡੀਆ ਅਲਾਇੰਸ ਨੇ ਕਿੰਨੇ ਜਿੱਤੀਆਂ, ਫੇਰ ਉਹ ਆਮ ਆਦਮੀ ਦੀ ਸੀਟ ਵਿੱਚ ਗਿਣ ਲੈਂਦੇ ਆ। ਇਸ ਕਰਕੇ ਤਮਾਸ਼ਾ ਕਰ ਰਹੇ ਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਲੋਕਾਂ ਨੂੰ। ਪਰ ਜ਼ਰੂਰ ਅਗਲੀਆਂ ਬਾਈ ਇਲੈਕਸ਼ਨ 'ਚ ਸੁਚੇਤ ਰਹਿਣਾ ਚਾਹੀਦਾ। ਇਹ ਦੋਨੋਂ ਰਲ ਕੇ ਰਲੇ ਹੋਏ ਆ। ਜਾਂ ਤਾਂ ਕਹਿ ਦੇਣ ਵੀ ਇੰਡੀਆ ਅਲਾਇੰਸ ਅਸੀਂ ਨਹੀਂ ਗਏ, ਜਾਂ ਤਾਂ ਇਹ ਕਹਿ ਦੇਣ ਆਹੀ ਐਮਪੀ ਜਿਹੜੇ ਨੇ ਕਾਂਗਰਸ ਦੇ, ਉੱਥੇ ਇਕੱਠੇ ਹੋ ਕੇ ਆਮ ਆਦਮੀ ਵਾਲਿਆਂ ਨਾਲ ਇਕੱਠੇ ਹੋ ਕੇ ਨਾਅਰੇ ਮਾਰਦੇ ਹੁੰਦੇ ਆ, ਇਕੱਠੇ ਹੋ ਕੇ ਖੜੇ ਹੁੰਦੇ ਆ। ਤੇ ਇਸ ਕਰਕੇ ਇਹ ਬਿਲਕੁਲ ਮੀਡੀਆ ਨੂੰ ਵੀ ਇਹ ਗੱਲ ਦੇਖਣੀ ਚਾਹੀਦੀ ਹੈ ਵੀ ਇਹ ਕਿਸ ਤਰੀਕੇ ਦੀ ਕਿਸ ਤਰੀਕੇ ਨਾਲ ਧੋਖਾ ਦੇ ਰਹੇ ਆ ਲੋਕਾਂ ਨੂੰ। ਆ ਹੁਣ ਸੈਸ਼ਨ ਸ਼ੁਰੂ ਹੋ ਜੂ ਬਾਈ ਨੂੰ ਤੇ ਉੱਥੇ ਇੰਡੀਆ ਅਲਾਇੰਸ ਬਣ ਜਾਊਗਾ, ਉਰੇ ਆ ਕੇ ਕਾਂਗਰਸ ਤੇ ਆਮ ਆਦਮੀ ਬਣ ਜਾਂਦੇ ਆ। ਰਾਜਪੁਰਾ ਟੱਪੇ ਨਹੀਂ, ਉੱਥੇ ਜਾ ਕੇ ਜੱਫੀਆਂ।
Subscribe to One India channel and never miss an update.